ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। Kamaljit kitchen and vlog ਦੇ ਵਿੱਚ ਅੱਜ ਤੁਹਾਨੂੰ ਦੱਸ ਰਹੇ ਹਾਂ ਕਿ ਆਪਾਂ ਸੌਕਸ ਬਣਾ ਜਾ ਰਹੇ ਹਾਂ, ਮਤਲਬ ਕਿ ਜਰਾਬ ਬਣਾਉਣ ਜਾ ਰਹੇ ਹਾਂ। ਜਰਾਬ ਕਿਸ ਤਰੀਕੇ ਦੀ ਬਣਾਉਣੀ ਹੈ? ਤੁਸੀਂ ਉਸ ਜਰਾਬ ਦੇ ਵਿੱਚ 30 ਜੋੜ ਵੀ ਪਾ ਸਕਦੇ ਹੋ ਔਰ 35 ਜੋੜ ਵੀ ਪਾ ਸਕਦੇ ਹੋ। ਜੋੜ ਦਾ ਮਤਲਬ ਕਿ ਜੋਟੇ ਹੈ ਨਾ, ਕੁੰਡੇ 70 ਕੁੰਡੇ ਪਾ ਸਕਦੇ ਹੋ, ਤੇ ਜਾਂ ਜੇ ਤੁਸੀਂ ਘੱਟ ਬਣਾਉਣੀ ਹੈ ਤਾਂ 60 ਜੋਟੇ ਵੀ ਪਾ ਸਕਦੇ ਹੋ, ਕਿਉਂਕਿ ਜਿੰਨੇ ਆਪਾਂ ਜ਼ਿਆਦਾ ਜੋੜ 35 ਜੋੜ ਪਾਵਾਂਗੇ ਤੇ 70 ਪਾਵਾਂਗੇ ਤਾਂ ਉਹਦੇ ਆਪਾਂ ਨੂੰ ਹੋਏਗਾ ਜੀ ਗਿੱਟੇ ਜ਼ਿਆਦਾ ਆਪਣੇ ਢੱਕ ਹੁੰਦੇ ਆ, ਆਪਣੇ ਸਾਰੇ ਪੈਰ ਕਾਫੀ ਲੱਤ ਤੱਕ ਫੋਲਡ ਤੱਕ ਹੋ ਜਾਂਦੀ ਹੈ। ਤੇ ਮੈਂ ਤੁਹਾਨੂੰ ਉਹ ਦੱਸਦੀ ਹਾਂ ਜੀ ਜਰਾਬ ਬਣਾਉਣੀ, ਤੇ ਤੁਸੀਂ ਪਹਿਲਾਂ ਵੀ ਵੇਖੀ ਹੋਣੀ ਹੈ, ਤੇ ਆਪਾਂ ਵੀ ਤੁਹਾਨੂੰ ਬਣਾਉਣੀ ਦੱਸਦੇ ਹਾਂ ਉਹ ਸੌਕਸ। ਤੇ ਤੁਸੀਂ ਦੇਖਿਓ ਕਿ ਅੱਗੇ ਆਪਾਂ ਕਿਸ ਤਰੀਕੇ ਨਾਲ ਤਿਆਰ ਕਰ ਰਹੇ ਹਾਂ ਸੌਕਸ। ਪਹਿਲਾਂ ਆਪਾਂ ਪਾਵਾਂਗੇ ਜੀ ਕੁੰਡੇ। ਕੁੰਡੇ ਮੈਂ 30 ਜੋਟਿਆਂ ਦੀ ਬਣਾਵਾਂਗੀ, ਜੋਟੇ ਮਤਲਬ ਕਿ ਜੋੜ, 60 ਕੁੰਡੇ ਪਾਵਾਂਗੀ। ਜੇ ਆਪਾਂ ਗਿਣੀਏ ਤਾਂ 60 ਕੁੰਡੇ ਬਣਦੇ ਨੇ, ਤੇ ਜੇ ਆਪਾਂ ਜੋੜ ਗਿਣਦੇ ਹਾਂ, ਜੋੜ 30 ਬਣ ਜਾਂਦੇ ਨੇ, ਕਿਉਂਕਿ ਹਾਫ ਹੋ ਜਾਂਦਾ। ਤੇ 30 ਜੋੜਾਂ ਦਾ ਡਬਲ ਕਰੀਏ ਤਾਂ 60 ਹੋ ਜਾਣਗੇ। ਮੈਂ 60 ਜੋੜ ਦੀ ਬਣਾਵਾਂਗੀ, ਤਕਰੀਬਨ 30 ਜੋਟਿਆਂ ਦੀ ਹੈ ਨਾ। ਪਹਿਲਾਂ ਮੈਂ 35 ਜੋਟਿਆਂ ਦੀ ਵੀ ਬਣਾਈ ਹੈ। 35 ਜੋਟਿਆਂ ਨਾਲ ਕਾਫੀ ਆਪਣੀ ਲੱਤ ਕਵਰ ਹੋ ਜਾਂਦੀ ਹੈ, ਤੇ 30 ਜੋੜ ਨਾਲ ਆਪਣੇ ਗਿੱਟੇ ਵੀ ਢੱਕ ਹੋ ਜਾਂਦੇ। ਜਿੰਨੀ ਤੁਸੀਂ ਲੰਬੀ ਜਰਾਬ ਉੱਪਰ ਨੂੰ ਬਣਾਉਣੀ ਚਾਹੁੰਦੇ ਹੋ, ਉਨੀ ਬਣਾ ਸਕਦੇ ਹੋ। ਆਪਾਂ ਪਾਵਾਂਗੇ 30 ਜੋੜ। ਤੁਹਾਨੂੰ ਮੈਂ 30 ਜੋਟਿਆਂ ਦੀ ਹੀ ਜਰਾਬ ਦੱਸਾਂਗੀ, ਬਾਕੀ ਤੁਹਾਡੇ ਤੇ ਪਾਉਣਾ, ਤੁਸੀਂ ਕਿੰਨੇ ਪਾਉਣੇ ਚਾਹੁੰਦੇ ਆ ਪਾ ਸਕਦੇ ਆ। ਹਾਂਜੀ, ਆਪਾਂ 30 ਜੋਟੇ ਇਹਦੇ ਬਣਾ ਲਏ ਹੈਗੇ, ਮਤਲਬ ਕਿ 60 ਕੁੰਡੇ ਪਾ ਲਏ ਆ। ਹੁਣ ਆਪਾਂ ਇਹਦੀ ਸਾਰੀ ਸਿਲਾਈ ਪੁੱਠੀ ਪਾਵਾਂਗੇ। ਇਹ ਸਾਰੀ ਸਿਲਾਈ ਆਪਾਂ ਪੁੱਠੀ ਪਾਵਾਂਗੇ। ਇੱਕ ਪੂਰੀ ਸਿਲਾਈ ਪੁੱਠੀ ਪੈਣ ਦੇ ਨਾਲ ਹੀ ਅੱਗੇ ਇਹਦਾ ਬਹੁਤ ਸੋਹਣਾ ਬਣੇਗਾ। ਜਦੋਂ ਆਪਾਂ ਸਾਰੀ ਸਿਲਾਈ ਪੁੱਠੀ ਪਾਵਾਂਗੇ, ਫਿਰ ਉਸ ਤੋਂ ਬਾਅਦ ਦੱਸਦੇ ਹਾਂ ਤੁਹਾਨੂੰ। ਹਾਂਜੀ, ਆਪਾਂ ਇੱਕ ਸਿਲਾਈ ਪੁੱਠੀ ਕਰ ਲਈ ਹੈ, ਤੇ ਪੁੱਠੀ ਦੇਖੋ ਤੁਸੀਂ ਇਸ ਤਰ੍ਹਾਂ ਹੈ, ਬਾਰਡਰ ਟਾਈਪ ਹੋ ਗਿਆ ਹੈ ਨਾ।
ਆਉਂਗੀ ਮੈਂ ਕੱਲ ਨੂੰ ਆਉਂਗੀ।
ਪੁੱਠੀ ਕੀਤੀ ਹੈ, ਦੇਖੋ ਪੁੱਠੀ ਆਪਾਂ ਇਹ ਪਾ ਲਈ ਹੈ।
ਕਿੰਨੇ ਵਜੇ ਤਾਈਂ ਆਉਣਾ?
ਹੁਣ ਆਪਾਂ ਇੱਕ ਪਾਵਾਂਗੇ ਸਿਲਾਈ ਸਿੱਧੀ, ਕਿਉਂਕਿ ਫਿਰ ਆਪਣਾ ਦੋਨੇ ਸਾਈਡ ਤੇ ਇਹ ਬਾਰਡਰ ਜਿਹਾ ਆ ਜਾਏਗਾ। ਤੁਹਾਨੂੰ ਦਿਖਾਵਾਂਗੇ ਵੱਟ ਜੀ ਬਣਦੀ।
ਤੁਹਾਡੇ ਨਾਲ ਜਾਵੜੇ।
ਹੁਣ ਪਾਵਾਂਗੇ ਸਿੱਧੀ ਸਿਲਾਈ। ਜੇ ਆਪਾਂ ਚਾਰ ਸਿਲਾਈਆਂ ਪਾ ਲਈਆਂ, ਚਾਰ ਸਿਲਾਈਆਂ ਦੇ ਉੱਪਰ ਤੁਸੀਂ ਦੇਖੋ ਆਪਣੇ ਇਸ ਤਰ੍ਹਾਂ ਇੱਕ ਬਾਰਡਰ ਬਣ ਜਾਣਾ।
ਨਹੀਂ, ਮੁੜ ਕੇ ਤਾਂ ਸੋਚਦੀ ਮੈਂ ਅੱਜ ਫੇਰ ਵੀ ਆਉਣੀ।
ਮਤਲਬ ਚਾਰ ਸਿਲਾਈਆਂ ਦੇ ਮਤਲਬ ਦੇਖੋ ਤੁਸੀਂ ਦੇਖਦੇ ਹੋ ਲਾਈਨਾਂ ਬਣ ਗਈਆਂ ਚਾਰ, ਇਹ ਪੁੱਠੀਆਂ ਪੁੱਠੀਆਂ ਹੈ ਨਾ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਦੂਸਰਾ ਕਲਰ ਐਡ ਕਰਾਂਗੇ।
ਮੈਂ ਕੱਲ ਨੂੰ ਅੱਜ ਫੇਰ ਕਰੂੰਗੀ, ਮੈਂ ਕਿਹਾ ਅੱਜ ਥੋੜੀ ਹੁਣ ਕਰਨਾ।
ਦੂਸਰੇ ਕਲਰ ਦਾ ਆਪਾਂ ਲਾਵਾਂਗੇ ਇਹ ਵਾਲਾ ਕਲਰ ਦੇ ਨਾਲ ਸਕਿਨ ਕਲਰ, ਤੇ ਫਿਰ ਇਹ ਸਕਿਨ ਕਲਰ ਕਰਾਂਗੇ ਆਪਾਂ ਸਕਿਨ ਕਲਰ।
ਕਹਿੰਦੀ ਮੈਨੂੰ ਪਾਉਣੀ ਨਹੀਂ ਆਉਂਦੀ।
ਹੁਣ ਇਹਦੀ ਆਪਾਂ ਪਹਿਲਾਂ ਇੱਕ ਸਿਲਾਈ ਸਿੱਧੀ ਪਾਵਾਂਗੇ ਸਕਿਨ ਕਲਰ ਦੇ ਨਾਲ।
ਆਹੋ।
ਆਪਾਂ ਨੇ ਇਹ ਜੋ ਰੱਖੀ ਸੌਕਸ ਰੱਖੀ ਸੀ ਡਿਜ਼ਾਈਨ ਦੇ ਪਾਉਣ ਦੀ 30 ਜੋੜਿਆਂ ਦੀ, 30 ਜੋਟੇ ਮਤਲਬ ਕਿ 60 ਕੁੰਡਿਆਂ ਦੀ, ਇਹ ਆਪਾਂ ਇੰਨੀ ਕੁ ਬਣਾ ਲਈ। ਇਹਦਾ ਮਤਲਬ ਕਿ ਜਦ ਖੁੱਲ੍ਹੇਗੀ ਤਾਂ ਇੰਨੀ ਲੰਬੀ ਹੋ ਜਾਏਗੀ। ਆਪਾਂ ਇਹ ਚਾਰ ਲਾਈਨਾਂ ਬਣਾਈਆਂ, ਚਾਰ ਚਾਰ ਸਲਾਈਆਂ ਦੀਆਂ, ਇੱਕੋ ਜਿਹੀਆਂ ਵੱਟਾਂ ਬਣਾਈਆਂ ਚਾਰ ਇਹਦੇ। ਇਹ ਚਾਰ ਵੱਟਾਂ ਹੋ ਗਈਆਂ, 1, 2, 3 ਤੇ 4। ਇਹ ਚਾਰ ਚਾਰ ਸਿਲਾਈ ਦੀਆਂ ਵੱਟਾਂ ਇੱਕ ਸਾਈਡ 'ਤੇ ਆਈਆਂ ਨੇ ਤੇ ਦੂਸਰੀ ਸਾਈਡ 'ਤੇ ਵੀ ਆਪਣਾ ਇਸ ਤਰ੍ਹਾਂ ਦੀਆਂ ਹੋ ਗਈਆਂ। ਅਗਰ ਤੁਸੀਂ ਇੱਕ ਰੰਗ ਦੀ ਸੌਕਸ ਬਣਾਉਂਦੇ ਆ ਤਾਂ ਉਹਦੇ ਵਿੱਚ ਇਹ ਚੀਜ਼ਾਂ ਤੁਹਾਨੂੰ ਦਿਖਾਈ ਨਹੀਂ ਦੇਣਗੀਆਂ, ਜੋ ਇਹ ਚੀਜ਼ਾਂ ਬਣਗੀਆਂ। ਇਹ ਚੀਜ਼ਾਂ ਤੁਹਾਨੂੰ ਪਤਾ ਹੈ ਕਿ ਦਿਖਾਈ ਦੇਣਗੀਆਂ ਹੀ ਦੇਣਗੀਆਂ ਨੇ। ਜਦੋਂ ਆਪਾਂ ਕੁੰਡਾ ਚੇਂਜ ਕਰਦੇ ਹਾਂ ਉਹਦੇ ਵਿੱਚ ਇਹ ਦੂਸਰਾ ਕਲਰ ਆਏਗਾ ਹੀ ਆਏਗਾ। ਜਿਸ ਤਰ੍ਹਾਂ ਇਹ ਤੁਹਾਨੂੰ ਮਿਕਸ ਲੱਗ ਰਹੀ ਹੈ ਲਾਈਨ, ਇਸ ਤਰ੍ਹਾਂ ਇੱਧਰ ਵੀ ਇਸ ਤਰ੍ਹਾਂ ਬਣਾਉਣੀਆਂ ਨੇ ਆਪਾਂ, 1, 2, 3 ਤੇ 4। ਹਾਂ ਠੀਕ ਹੈ ਜੀ, ਇਹ ਚਾਰ ਆਪਣੀਆਂ ਬਣ ਗਈਆਂ ਨੇ। ਤੁਸੀਂ ਧਿਆਨ ਨਾਲ ਦੇਖੋ, 1, 2, 3 ਤੇ 4 ਇਸ ਕਲਰ ਦੀਆਂ, 1, 2, 3 ਤੇ 4 ਇਸ ਕਲਰ ਦੀਆਂ। ਠੀਕ ਹੈ, ਇੱਧਰ ਵੀ ਪੁੱਠੀਆਂ ਚਾਰ ਆਉਣਗੀਆਂ ਤਾਂ ਵੱਟਾਂ, ਤੇ ਇੱਧਰ ਵੀ ਇਸ ਕਲਰ ਦੀਆਂ ਚਾਰ ਆ ਗਈਆਂ, 1, 2, 3, 4। ਤੇ ਦੇਖੋ ਇਹ ਚਾਰ ਸਲਾਈਆਂ ਦੀਆਂ ਵੱਟਾਂ ਚਾਰ ਹੀ ਬਣੀਆਂ ਨੇ, ਤੁਸੀਂ ਧਿਆਨ ਨਾਲ ਦੇਖ ਲਓ, 1, 2, 3 ਤੇ 4। ਠੀਕ ਹੈ, ਇਹ ਆ ਗਈ। ਹੁਣ ਆਪਾਂ ਦੋਨਾਂ ਸਾਈਡਾਂ ਦੇ ਵਿੱਚੋਂ ਪੰਜ ਜੋਟੇ ਇੱਧਰੋਂ ਆਪਾਂ ਘਟਾਵਾਂਗੇ ਤੇ ਪੰਜ ਜੋਟੇ ਆਪਾਂ ਇੱਧਰੋਂ ਘੱਟ ਕਰਨੇ ਆ। ਫਿਰ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇਹਦਾ ਅੱਗੇ ਕੀ ਕਰਨਾ ਵਾ। ਪਹਿਲਾਂ ਆਪਾਂ ਪੰਜ ਪੰਜ ਜੋਟੇ ਘਟਾਣੇ ਨੇ ਇਹ। ਇਹਦੇ ਤੁਸੀਂ ਹੁਣ ਆਪਣੇ ਪੰਜ ਜੋੜ ਕਰਕੇ ਕਲਰ ਚੇਂਜ ਕਰ ਸਕਦੇ ਹਾਂ। ਆਪਾਂ ਇਹਦਾ ਕਲਰ ਚੇਂਜ ਕਰਾਂਗੇ ਕਿਉਂਕਿ ਆਪਾਂ ਪੰਜ ਜੋਟੇ ਘਟਾਵਾਂਗੇ ਤੇ ਇਹ ਆਪਣੇ ਬਹੁਤ ਹੀ ਵਧੀਆ ਤਰੀਕੇ ਨਾਲ ਬਣਦਾ। ਆਪਾਂ 30 ਜੋਟੇ ਪਾਏ ਸੀ ਤਾਂ ਇਹਦੇ 25 ਜੋਟੇ ਰਹਿ ਜਾਣਗੇ, 20 ਜੋਟੇ ਰਹਿਣਗੇ। ਪੰਜ ਪੰਜ ਜੋਟੇ ਘਟਾਣੇ ਆਪਾਂ ਧਿਆਨ ਦੇ ਨਾਲ, ਇੱਕੋ ਜਿਹੇ ਦੋਨੇ ਸਾਈਡਾਂ ਤੋਂ ਘਟਾਉਣੇ ਨੇ। 2, 3 ਕੁੰਡੇ ਆਪਣੇ ਹੋ ਗਏ, ਆਪਾਂ 10 ਕੁੰਡੇ ਇੱਧਰੋਂ ਘਟਾਣੇ ਨੇ। ਆਪਾਂ 10 ਕੁੰਡੇ ਇਸ ਸਾਈਡ ਤੋਂ ਘਟਾ ਲਿਆ। ਹੁਣ ਆਪਾਂ ਇਹਨੂੰ ਬੁਣਾਂਗੇ ਬਿਲਕੁਲ ਸਿੱਧਾ, ਧੁਰ ਤੱਕ ਆਪਾਂ ਇਹਨੂੰ ਸਿੱਧਾ ਲੈ ਕੇ ਜਾਵਾਂਗੇ। ਅਗਰ ਆਪਾਂ ਇਹ ਚੀਜ਼ ਇਹਦੇ ਨਾਲ ਘਟਾਉਣੀ ਆ, ਇੱਥੋਂ ਆਪਾਂ ਕਰਾਂਗੇ ਉਹਨੂੰ ਚੇਂਜ, ਇਹ ਕਲਰ ਨੂੰ, ਇਹ ਕਲਰ ਆਪਾਂ ਇੱਥੋਂ ਚੇਂਜ ਕਰ ਲਿਆ। ਤੁਸੀਂ ਧਾਗਾ ਕੱਟ ਕੇ ਲਾਉਣਾ ਚਾਹੁੰਦੇ ਨਾਲ ਲਾ ਲਓ, ਪਰ ਮੈਂ ਕੱਟਾਂਗੀ ਨਹੀਂ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਸਾਰੀ ਸਿਲਾਈ ਨੂੰ ਬਣਾ ਲਾਂਗੇ। ਹੁਣ ਆਪਾਂ ਦੂਸਰੀ ਸਾਈਡ ਤੋਂ ਵੀ ਚੇਂਜ ਕਰਾਂਗੇ। ਮੈਂ ਧਾਗਾ ਚੇਂਜ ਨਹੀਂ ਕੀਤਾ ਸੀਗਾ ਕਿਉਂਕਿ ਫਿਰ ਜਦ ਆਪਾਂ ਇਹ ਚੀਜ਼ ਇੱਧਰੋਂ ਇਹ ਕਰਨੀ ਸੀਗੀ ਚੇਂਜ, ਇਹਦਾ ਕਲਰ ਹੋਰ ਆਉਣਾ ਸੀਗਾ ਅਤੇ ਇੱਧਰਲੇ ਪਾਸੇ ਹੋਰ ਹੋ ਜਾਣਾ ਸੀ। ਫਿਰ ਆਪਾਂ ਇਸ ਲਈ ਪੂਰੀ ਸਿਲਾਈ ਹੀ ਇਸ ਦੀ ਪਾ ਦਿੱਤੀ। ਆਪਾਂ ਇੱਧਰੋਂ ਵੀ ਇੱਕੋ ਜਿਹਾ ਚੇਂਜ ਕਰਾਂਗੇ, ਇੱਧਰੋਂ ਵੀ 10 ਜੋਟੇ ਕੁੰਡੇ ਘਟਾਵਾਂਗੇ ਆਪਾਂ, ਕਿਉਂਕਿ ਪੰਜ ਪੰਜ ਜੋੜ ਹੋ ਜਾਣਗੇ, ਸਿਲਾਈ ਵੇਲੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਧਿਆਨ ਜ਼ਰੂਰ ਰੱਖਣਾ ਕਿ ਆਪਾਂ ਕਿੰਨੇ ਕਿੰਨੇ ਜੋਟ ਘਟਾਏ ਨੇ, ਜੋਟੇ ਵੀ ਕਹਿ ਲਓ, ਜੋੜ ਕਹਿ ਲਓ, ਕੁੰਡੇ ਕਹਿ ਲਓ, ਹੈ ਨਾ। ਤੋ ਇਹ ਆਪਾਂ 10 ਘਟਾਉਣੇ ਨੇ।
ਹਾਂਜੀ, ਆਪਣਾ ਹੁਣ ਇਹ ਦੇਖੋ ਦੋਨਾਂ ਸਾਈਡਾਂ ਦੇ ਉੱਪਰੋਂ ਮੇਰੇ ਉਹੀ ਸੌਕਸ ਪਾਏ ਹੋਏ ਨੇ ਜਿਹੜੇ ਮੈਂ ਬਣਾ ਰਹੀ ਹਾਂ। ਇਹਨਾਂ ਦੋਨਾਂ ਸਾਈਡਾਂ ਦੇ ਉੱਪਰੋਂ ਆਪਣਾ ਇੱਕ ਕਲਰ ਦੇ ਹੀ ਹੋ ਗਏ ਨੇ। ਤੇ ਹੁਣ ਆਪਾਂ ਇੱਥੇ ਧਾਗਾ ਕੱਟ ਕੇ ਦੂਸਰਾ ਲਾ ਲਾਂਗੇ। ਕੱਟਣ ਦਾ ਵਿੱਚ ਕੋਈ ਨਹੀਂ, ਜਿਹੜਾ ਆਪਾਂ ਦੋ ਕਲਰ ਦੀ ਬਣਾਉਣੇ ਤਾਂ ਆਪਾਂ ਨੂੰ ਧਾਗਾ ਕੱਟ ਕੇ ਇੱਧਰ ਉੱਧਰ ਲਾਉਣਾ ਹੀ ਪੈਂਦਾ ਵਾ। ਤੁਸੀਂ ਇੱਕ ਰੰਗ ਦੀ ਬਣਾਉਣੀ ਚਾਹੁੰਦੇ ਤਾਂ ਫਿਰ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਏਗੀ। ਤੁਹਾਨੂੰ ਸਾਫ਼ ਦਿਖਾਈ ਦੇਖ ਰਿਹਾ ਚਾਰ ਵੱਟਾਂ। ਮੈਂ ਫੇਰ ਦੱਸਦੀ ਹਾਂ, ਇਹ ਚਾਰ ਚਾਰ ਸਲਾਈਆਂ ਆਪਾਂ ਇੱਕ ਸਾਈਡ ਨੂੰ ਪਾ ਕੇ ਹੀ ਕਰਨੀਆਂ ਨੇ। ਇਹ ਕਰ ਦਿੱਤੀਆਂ। ਹੁਣ ਆਪਾਂ ਇੱਥੇ ਧਾਗਾ ਦੂਸਰਾ ਕੱਟ ਕੇ ਲਾਵਾਂਗੇ ਤੇ ਤੁਸੀਂ ਇਹਦੀਆਂ ਦੋ ਦੋ ਸਲਾਈਆਂ ਪਾਣੀਆਂ ਨੇ, ਦੋ ਉਸ ਕਲਰ ਦੀਆਂ ਤੇ ਦੋ ਉਸ ਕਲਰ ਦੀਆਂ। ਚਾਰ ਚਾਰ ਸਲਾਈਆਂ ਹੁਣ ਨਹੀਂ ਪਾਉਣੀਆਂ ਤੇ ਨਾ ਹੀ ਇਸ ਤਰ੍ਹਾਂ ਆਪਾਂ ਵੱਟਾਂ ਬਣਾਉਣੀਆਂ ਨੇ। ਹੁਣ ਆਪਾਂ ਇੱਕ ਸਾਈਡ ਨੂੰ ਹੀ ਪਾਵਾਂਗੇ ਇਹਨੂੰ। ਹੁਣ ਜਿਸ ਤਰ੍ਹਾਂ ਆਪਾਂ ਆਮ ਬੁਣਦੇ ਹਾਂ, ਉਸ ਤਰੀਕੇ ਦੇ ਨਾਲ ਹੀ ਆਪਾਂ ਇਹਨੂੰ ਬੁਣਨਾ ਗਾ। ਜਿਸ ਤਰੀਕੇ ਨਾਲ ਆਪਾਂ ਆਮ ਬੁਣਦੇ ਹਾਂ, ਹੁਣ ਇਸ ਤਰੀਕੇ ਨਾਲ ਹੀ ਬੁਣਾਂਗੇ। ਸਾਰੀਆਂ ਇਹ ਲਾਈਨਾਂ ਇੱਕ ਸਾਈਡ ਤੇ ਹੀ ਆਉਣਗੀਆਂ। ਹਾਂਜੀ, ਆਪਾਂ ਇਹ ਦੋ ਸਲਾਈਆਂ ਪਾ ਲਈਆਂ ਕਾਫੀ ਕਲਰ ਦੀਆਂ ਤੇ ਦੋ ਪਾਵਾਂਗੇ ਆਪਾਂ ਹੁਣ ਇਹਦੇ ਦੂਸਰੇ ਕਲਰ ਦੀਆਂ। ਪਹਿਲਾਂ ਆਪਾਂ ਇੱਥੋਂ ਪੰਜ ਕੁੰਡੇ ਪੁੱਠੇ ਕਰਾਂਗੇ। ਦੇਖੋ ਜੀ, ਪੰਜ ਕੁੰਡੇ ਕਰਨੇ ਨੇ ਆਪਾਂ, ਪੰਜ ਜੋੜ ਨਹੀਂ। ਮੈਂ ਪਰ ਤੁਹਾਨੂੰ ਫਿਰ ਦੱਸਦੀ ਹਾਂ ਕਿ ਪੰਜ ਕੁੰਡੇ ਹੀ ਕਰਨੇ ਨੇ ਆਪਾਂ। 1, 2, 3 ਤੇ ਇਹ 4 ਹੋ ਗਏ। ਇੱਕ ਕੁੰਡਾ ਆਪਾਂ ਇਧਰੋਂ ਲਾਹ ਲਿਆ ਸੀਗਾ, ਇਸ ਕਰਕੇ ਪੰਜ ਕੁੰਡੇ ਹੋ ਗਏ। ਹੁਣ ਆਪਾਂ ਫਿਰ ਇਹਨੂੰ ਸਿਲਾਈ ਨੂੰ ਸਿੱਧੀ ਕਰਾਂਗੇ। ਇਹਦੇ ਲਾਸਟ ਕੋਨੇ ਤੇ ਜਾ ਕੇ ਵੀ ਆਪਾਂ ਇਦਾਂ ਹੀ ਕਰਾਂਗੇ ਤੇ ਪੰਜ ਕੁੰਡੇ ਹੀ ਆਪਾਂ ਪੁੱਠੇ ਦੂਸਰੀ ਸਾਈਡ ਤੇ ਕਰਨੇ ਆ। ਦੇਖੋ ਜੀ, ਪੰਜ ਕੁੰਡੇ ਆਪਾਂ ਦੂਸਰੀ ਸਾਈਡ ਤੇ ਪੁੱਠੇ ਕਰਾਂਗੇ, ਕਿਉਂਕਿ ਬਾਰਡਰ ਜਿਹਾ ਬਣਿਆ ਸੋਹਣਾ ਲੱਗਦਾ। ਅਗਰ ਤੁਸੀਂ ਜ਼ਿਆਦਾ ਕੁੰਡੇ ਪੁੱਠੇ ਕਰਨਾ ਚਾਹੁੰਦੇ ਆ ਤਾਂ ਇਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਇਸ ਦੇ ਵਿੱਚ ਕਿਹੜਾ ਡਿਜ਼ਾਈਨ ਕਰਨਾ। ਤੁਸੀਂ ਇਹ 'ਚ ਕੋਈ ਡਿਜ਼ਾਈਨ ਵੀ ਕਰ ਸਕਦੇ ਹੋ, ਕਿ ਇਹ ਨਹੀਂ ਕਿ ਤੁਸੀਂ ਕੋਈ ਡਿਜ਼ਾਈਨ ਨਹੀਂ ਕਰ ਸਕਦੇ। ਤੁਸੀਂ ਬੜਾ ਸੋਹਣਾ ਇਹ 'ਚ ਕੋਈ ਡਿਜ਼ਾਈਨ ਵੀ ਬਣਾ ਸਕਦੇ ਹੋ। ਤੇ ਇੱਕ ਕੁੰਡਾ ਆਪਾਂ ਇੱਥੇ ਸਿੱਧਾ ਰੱਖਾਂਗੇ ਤੇ ਚਾਰ ਆਪਣੇ ਪੁੱਠੇ ਹੋ ਜਾਣਗੇ। ਇਹ ਇਸ ਤਰ੍ਹਾਂ ਦਾ ਇੱਥੇ ਬਾਰਡਰ ਬਣੇਗਾ, ਤੁਹਾਨੂੰ ਦਿਸ ਰਿਹਾ ਜੀ। ਦੇਖੋ ਜੀ, ਆਪਾਂ ਨੂੰ ਚਾਰ ਕੁੰਡੇ ਪੁੱਠੇ ਤੇ ਇੱਕ ਆਪਾਂ ਨਾਲ ਸਿੱਧਾ ਹਮੇਸ਼ਾ ਲਾਉਂਦੇ ਹੀ ਹੁੰਦੇ ਆ, ਸਾਰਿਆਂ ਨੂੰ ਪਤਾ। ਇੱਧਰ ਵੀ ਆਪਣੇ ਦੋਨਾਂ ਸਾਈਡਾਂ ਤੇ ਇੱਥੇ ਕੀਤੀ ਆ, ਪਰ ਇੱਕ ਕਲਰ 'ਚ ਹੋਏਗਾ ਤਾਂ ਤੁਹਾਨੂੰ ਹੋਰ ਵੀ ਸੌਖਾ, ਪਰ ਦੋ ਕਲਰ ਦੇ ਵਿੱਚ ਅੱਛਾ ਡਿਜ਼ਾਈਨ ਬਣ ਜਾਂਦਾ। ਇਸ ਤੋਂ ਅਗਾਂਹ ਤੁਹਾਨੂੰ ਮੈਂ ਦੱਸਾਂਗੀ ਅੱਗੇ ਕਿੰਨਾ ਬਣਾਉਣਾ। ਆਪਾਂ ਜਿੰਨਾ ਪੈਰ ਬਣਾਉਣਾ ਇਸ ਹਿਸਾਬ ਨਾਲ ਬਣਾ ਲਿਆ, ਕਿਉਂਕਿ ਆਪਾਂ ਜ਼ਿਆਦਾ ਲੰਬਾ ਨਹੀਂ ਕਰਾਂਗੇ ਪੈਰ ਨੂੰ, ਕਿਉਂਕਿ ਇੰਨਾ ਇਹ ਖੁੱਲ੍ਹ ਵੀ ਜਾਂਦਾ ਪਾਉਣ ਵੇਲੇ। ਇਹ ਆਪਾਂ ਰੱਖਿਆ ਸਿਰਫ ਚੀਚੀ ਤੱਕ, ਚੀਚੀ ਤੱਕ ਆਪਾਂ ਰੱਖਣਾ। ਆਪਾਂ ਇੱਕ ਸਾਈਡ ਤੇ ਪੰਜ ਜੋਟੇ ਵੱਧ ਕਰਾਂਗੇ। ਇਹ ਆਪਣੇ ਅੰਗੂਠੇ ਤੇ ਪੰਜ ਜੋਟੇ ਹੋਣਗੇ। ਜਿਹੜਾ ਬਾਕੀ ਬਚੇਗਾ ਪੀਸ ਆਪਾਂ ਉਹਦਾ ਹਾਫ ਕਰ ਲਾਂਗੇ। ਉਹ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਕਿੱਦਾਂ ਕਰਨਾ। ਹੁਣ ਇੱਥੋਂ ਆਪਾਂ ਬਿਲਕੁਲ ਪਲੇਨ ਰੱਖਾਂਗੇ ਸਾਰਾ, ਇਹ ਪਲੇਨ ਕਰਾਂਗੇ ਆਪਾਂ ਹੁਣ।
ਹਾਂਜੀ, ਆਪਾਂ 5 ਜੋੜ ਰੱਖ ਲਏ ਆ। ਤੁਸੀਂ ਦੇਖਣਾ ਕਿ ਤੁਸੀਂ ਪਹਿਲਾਂ ਕਿਹੜਾ ਪੈਰ ਬਣਾਉਣਾ, ਤੇ ਮੈਂ ਸੱਜੇ ਪੈਰ ਦਾ ਰੱਖਿਆ ਅੰਗੂਠਾ, ਕਿਉਂਕਿ ਇਸ ਤਰੀਕੇ ਦੇ ਨਾਲ ਆਏਗੇ। ਇਹ ਆਪਾਂ ਅੰਗੂਠੇ ਵਾਲੀ ਸਾਈਡ ਰੱਖ ਲਈ ਆ, ਤੇ ਇੱਧਰ ਜਿੰਨੇ ਜੋਟੇ ਆਪਣੇ ਬਚੇ ਆਪਾਂ ਇਹਨਾਂ ਦਾ ਹਾਫ ਹਾਫ ਕਰਾਂਗੇ। 1, 2, 3, 4, 5, 6, 7, 8, 9, 10, 11, 12, 13, 14 ਤੇ 15 ਤੇ ਇੱਕ ਕੁੰਡਾ ਜੀ। ਆਪਾਂ ਹੁਣ ਇਹਦੇ 7-7 ਜੋੜ ਦੋਨਾਂ ਸਾਈਡਾਂ ਤੇ ਕਰ ਲਵਾਂਗੇ। ਆਪਾਂ 7 ਜੋੜ ਹੋਰ ਇੱਧਰ ਬੁਣਾਂਗੇ 5 ਜੋਟਿਆਂ ਦੇ ਨਾਲ ਹੀ, ਜਾਈਦਾ ਕਿ ਤਕਰੀਬਨ 12 ਜੋਟੇ ਹੋ ਜਾਣਗੇ ਆਪਣੇ। ਇੱਕ ਕੁੰਡਾ ਆਪਾਂ ਸਾਂਝਾ ਜਿਹੜਾ ਬਚਿਆ ਉਹ ਸਾਂਝਾ ਰੱਖ ਲਾਂਗੇ। ਫਿਰ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਪਿੱਛੇ ਤੋਂ ਹਾਫ ਕਰਕੇ ਕਿੱਦਾਂ ਇਹਨੂੰ ਪੈਰ ਦੀਆਂ ਉਂਗਲੀਆਂ ਬਣਾਉਣੀਆਂ ਨੇ ਤੇ ਕਿੱਥੇ ਜਾ ਕੇ ਆਪਾਂ ਅੰਗੂਠੇ ਨੂੰ ਅਲੱਗ ਕਰਨਾ। ਅੰਗੂਠੇ ਦੀਆਂ ਸਲਾਈਆਂ ਵੀ ਆਪਾਂ ਇਹਦੇ ਨਾਲ ਹਲੇ 3-4 ਬਣਾਵਾਂਗੇ। ਦੇਖੋ ਜੀ, ਆਪਾਂ ਫਿਰ ਹੁਣ ਦੋਨਾਂ ਸਾਈਡਾਂ ਤੇ ਆਪਣੇ 15 ਜੋਟੇ ਸੀਗੇ ਬਚੇ ਤੇ 5 ਜੋਟੇ ਆਪਾਂ ਕੱਢਤੇ ਸੀ ਅੰਗੂਠੇ ਦੇ। ਠੀਕ ਹੈ ਜੀ, ਇਸ ਸਾਈਡ ਤੇ ਹੋ ਗਏ 12 ਜੋਟੇ ਤੇ ਇੱਕ ਕੁੰਡਾ, ਇਸ ਸਾਈਡ ਤੇ ਰਹਿ ਗਏ 7 ਜੋਟੇ ਤੇ ਇੱਕ ਕੁੰਡਾ। 1, 2, 3, 4, 5, 6, 7 ਤੇ ਇਹ 8 ਬਚੇ ਨੇ। ਇਹਨੂੰ ਆਪਾਂ ਰੱਖਾਂਗੇ ਇੱਕ ਸਾਂਝਾ ਜੀ। ਠੀਕ ਹੈ ਜੀ, ਆਪਾਂ ਇਹਨੂੰ ਇੱਥੋਂ ਇਸ ਤਰ੍ਹਾਂ ਕਰ ਲਾਂਗੇ। ਇਹ ਆਪਾਂ ਹੁਣ ਚੀਚੀ ਵਾਲਾ ਸਾਈਡ ਬਣਾ ਰਹੇ ਹਾਂ, ਤੁਸੀਂ ਧਿਆਨ ਨਾਲ ਦੇਖ ਲਿਓ ਜੀ ਕਿ ਆਪਾਂ ਚੀਚੀ ਵਾਲਾ ਸਾਈਡ ਬਣਾ ਰਹੇ ਹਾਂਗੇ। ਆਪਾਂ ਇੱਥੋਂ ਜੋ ਇੱਕ ਕੁੰਡਾ ਸਾਂਝਾ ਰੱਖਿਆ ਸੀ, ਉਹ ਸਾਂਝਾ ਕੁੰਡਾ ਰੱਖਿਆ ਸੀ ਆਪਾਂ ਇਸ ਸਾਈਡ ਤੇ ਜਿੱਧਰ ਆਪਾਂ ਚੀਚੀ ਵਾਲਾ ਬਣਾ ਰਹੇ ਹਾਂ, ਉਹ ਕੁੰਡੇ ਨੂੰ ਆਪਾਂ ਇਸ ਸਿਲਾਈ ਦੇ ਉੱਪਰ ਤੀਸਰੀ ਸਿਲਾਈ ਜਿਹੜੀ ਆਪਾਂ ਲਾਈ ਆ ਉਹਦੇ ਉੱਪਰ ਇੱਦਾਂ ਇਸ ਤਰੀਕੇ ਦੇ ਨਾਲ ਉਤਾਰ ਲਾਂਗੇ। ਫਿਰ ਇੱਥੇ ਤੁਸੀਂ ਦੋ ਦਾ ਇੱਕ ਕਰਕੇ ਬਣਾਉਣਾ ਚਾਹੁੰਦੇ, ਦੋ ਦੇ ਇੱਕ ਕਰਕੇ ਬਣਾ ਲਓ, ਤੁਹਾਡੇ ਤੇ ਤੁਸੀਂ ਕਿਸ ਤਰੀਕੇ ਦੇ ਨਾਲ ਘਟਾਉਣਾ ਚਾਹੁੰਦੇ ਹੋ। ਆਪਾਂ ਇਸ ਤਰੀਕੇ ਦੇ ਨਾਲ ਹੀ ਘਟਾਵਾਂਗੇ। ਦੇਖੋ ਜੀ, ਦੋ ਦਾ ਇਹ ਇੱਕ ਕਰਾਂਗੇ ਆਪਾਂ ਤੇ ਜਿਹੜਾ ਆਪਣਾ ਸਾਂਝਾ ਕੁੰਡਾ ਸੀਗਾ ਉਹਨੂੰ ਆਪਾਂ ਉਹਦੇ ਉੱਪਰ ਦੀ ਕਰ ਦਿਆਂਗੇ। ਇਸ ਤਰ੍ਹਾਂ ਕਰਕੇ ਆਪਾਂ ਇਹ ਸਿਲਾਈ ਬਣਾਵਾਂਗੇ। ਸਿਲਾਈ ਬਣਾਉਣ ਲੱਗੇ ਜ਼ਰੂਰ ਧਿਆਨ ਕਰਿਓ, ਪਹਿਲਾਂ ਇੱਕ ਸਾਈਡ ਬਣਾਉਂਦੇ ਆਉਣਾ, ਕਿਉਂਕਿ ਆਪਾਂ ਇੱਧਰੋਂ ਸਾਈਡ ਅੰਗੂਠੇ ਵੱਲੋਂ ਬਣਾ ਲਈ, ਹੁਣ ਆਪਾਂ ਚੀਚੀ ਵਾਲੀ ਸਾਈਡ ਬਣਾਉਣੀ ਆ, ਕਿਉਂਕਿ ਉਧਰਲੀ ਸਿਲਾਈ ਆਪਣੀ ਪੂਰੀ ਹੋਈ ਆ। ਪਰ ਜ਼ਰੂਰ ਯਾਦ ਰੱਖਿਓ, ਸਾਂਝਾ ਕੁੰਡਾ ਨਾ ਭੁੱਲ ਜਿਓ। ਹਾਂਜੀ, ਆਪਾਂ ਆਉਂਦੇ ਹੋਏ ਦੂਸਰਾ ਧਾਗਾ ਚੇਂਜ ਕਰ ਲਿਆ ਸੀਗਾ। ਜੋ ਸਾਂਝਾ ਕੁੰਡਾ ਆਪਾਂ ਇਹਨੂੰ ਨਹੀਂ ਬੁਣਾਂਗੇ। ਇੱਕ ਤੁਹਾਨੂੰ ਹੋਰ ਵੀ ਤਰੀਕਾ ਦੱਸ ਦਿੰਦੀ ਹਾਂ ਬੜੇ ਸੌਖੇ ਤਰੀਕੇ ਨਾਲ, ਜੇ ਤੁਸੀਂ ਹੋਰ ਤਰੀਕੇ ਦੇ ਨਾਲ ਕਰਨਾ ਚਾਹੁੰਦੇ ਹੋ ਇਹਨੂੰ ਬੰਦ, ਤਾਂ ਇਹ ਕੁੰਡਾ ਲੈ ਕੇ ਜਿਵੇਂ ਇਹਨੂੰ ਬੁਣ ਲਿਆ ਆਪਾਂ। ਅਗਰ ਤੁਸੀਂ ਸਾਰਿਆਂ ਦੇ ਨਹੀਂ ਕਰਨੇ, ਅਲੱਗ ਤਰੀਕੇ ਦਾ ਕਰਨੇ ਆ, ਤਾਂ ਆਪਾਂ ਇਹਨੂੰ ਇੱਥੋਂ ਫਿਰ ਇਹਦਾ ਕੁੰਡਾ ਲੈਣਾ, ਫਿਰ ਇਹ ਦੋਨਾਂ ਦੇ ਇੱਕ ਕਰਕੇ ਇੱਦਾਂ ਬਣਾਉਣਾ। ਇਹ ਇੱਦਾਂ ਲੱਗੇ ਤੁਹਾਨੂੰ ਜਿੱਦਾਂ ਸੂਈ ਨਾਲ ਸਿਲਾਈ ਕੀਤਾ ਹੁੰਦਾ ਜੀ। ਵੈਸੇ ਆਪਾਂ ਨਹੀਂ ਕਰਾਂਗੇ ਇੱਦਾਂ, ਕਿਉਂਕਿ ਆਪਾਂ ਉਸ ਤਰੀਕੇ ਨਾਲ ਹੀ ਕਰਾਂਗੇ ਜਿਸ ਤਰੀਕੇ ਜਾਂਦੇ ਸਿਲਾਈ ਦੇ ਕੀਤਾ, ਪਰ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਤੁਸੀਂ ਕਰ ਸਕਦੇ ਹੋ। ਇਹ ਸਾਂਝਾ ਕੁੰਡਾ ਆਪਾਂ ਬਿਲਕੁਲ ਨਹੀਂ ਬੁਣਾਂਗੇ।
ਇਹ ਪੂਰੀ ਸਿਲਾਈ ਇੱਦਾਂ ਪਾ ਲੈਣੀ ਆਪਾਂ। ਹਲੇ ਤਿੰਨ, ਦੋ ਸਲਾਈਆਂ ਤਿੰਨ ਪਾਵਾਂਗੇ, ਫਿਰ ਆਪਾਂ ਅੰਗੂਠੇ ਵਾਲੇ ਅਲੱਗ ਛੱਡ ਦਿਆਂਗੇ, ਕਿਉਂਕਿ ਤੁਹਾਨੂੰ ਪਤਾ ਕਿ ਅੰਗੂਠਾ ਆਪਣਾ ਚੀਚੀ ਤੋਂ ਥੋੜ੍ਹਾ ਜਿਹਾ ਜੁਆਇੰਟ ਦੇਖਿਓ ਤੁਸੀਂ ਫਰਕ ਹੁੰਦਾ ਵਾ। ਸਿਰਫ ਦੋ ਤਿੰਨ ਸਲਾਈਆਂ ਹੀ ਕਰਨੀਆਂ ਆਪਾਂ, ਜ਼ਿਆਦਾ ਨਹੀਂ ਕਰਨੀਆਂ। ਹਾਂਜੀ, ਹੁਣ ਆਪਾਂ ਇੱਕ ਇੱਧਰੋਂ ਲੈ ਲਿਆ ਕੁੰਡਾ ਤੇ ਇੱਕ ਆਪਣਾ ਉਧਰਲਾ ਸਾਂਝਾ ਕੁੰਡਾ ਆਪਾਂ ਵਿੱਚ ਰੱਖ ਲਿਆ। ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਇਹਦੇ ਉੱਪਰ ਚੜ੍ਹਾ ਕੇ ਤੇ ਆਪਾਂ ਇਹਨੂੰ ਬੁਣ ਲਾਂਗੇ, ਦੋਨਾਂ ਦਾ ਇੱਕ ਕਰ ਲਵਾਂਗੇ। ਇਹ ਇੱਕ ਬਣਾ ਲਿਆ। ਅਗਰ ਤੁਹਾਨੂੰ ਹੋਰ ਵੀ ਤਰੀਕਾ ਦੱਸਦੀ ਹਾਂ ਜੀ, ਤੁਹਾਨੂੰ ਇਹ ਹੁੰਦਾ, ਇਹਨੂੰ ਇਸ ਤਰੀਕੇ ਤੇ ਲਾਓ ਇੱਕ ਬਣਾ ਕੇ, ਤਾਂ ਇਹ ਕੁੰਡੇ ਨੂੰ ਇਹਦੇ ਉੱਪਰ ਦੀ ਕਰਨਾ ਆਪਾਂ, ਜਿਸ ਤਰ੍ਹਾਂ ਕਿ ਇਹ ਸਿਲਾਈ ਦੇ ਵਿੱਚ ਦੀ ਕੱਢ ਦਿੱਤਾ। ਦੋ ਸਲਾਈਆਂ ਵੀ ਤੁਹਾਡੇ ਕੋਲੇ ਆ, ਤਾਂ ਇਹ ਕੁੰਡੇ ਆਪਣੇ ਬਾਹਰਲੀ ਸਾਈਡ ਬਿਲਕੁਲ ਨਹੀਂ ਪਤਾ ਲੱਗੇਗਾ ਕਿ ਆਪਾਂ ਕਿੱਥੇ ਜੁਆਇੰਟ ਪਾਇਆ ਵਾ। ਤੁਸੀਂ ਇਸ ਤਰੀਕੇ ਨਾਲ ਵੀ ਕਰ ਸਕਦੇ ਹੋ। ਹਾਂਜੀ, ਆਪਾਂ ਬੁਣ ਲਏ। ਇੱਧਰ ਆਪਾਂ ਰੱਖਾਂਗੇ 5 ਜੋਟੇ ਅੰਗੂਠੇ ਦੇ, ਬਾਕੀ ਆਪਾਂ ਸਾਰੀ ਸਿਲਾਈ ਬਰਾਬਰ ਕਰ ਲਾਂਗੇ। ਮੈਂ ਉੱਪਰ ਜਾ ਕੇ ਪੈਰਾਂ ਕੋਲੇ ਇੱਕ ਰੰਗ ਕਲਰ ਹੀ ਕਰਾਂਗੀ, ਮੈਂ ਉੱਪਰ ਤੱਕ ਨਹੀਂ ਇਹ ਧਾਰੀਆਂ ਬਣਾਵਾਂਗੀ। ਜੇ ਤੁਸੀਂ ਧਾਰੀਆਂ ਬਣਾਉਣੀਆਂ ਬਣਾ ਸਕਦੇ ਹੋ, ਪਰ ਮੈਂ ਨਹੀਂ ਬਣਾਵਾਂਗੀ। ਮੈਂ ਪੈਰ ਦੇ ਪੰਜੇ ਜੇ ਪਲੇਨ ਹੀ ਰੱਖਾਂਗੀ। 1, 2, 3, 4 ਤੇ 5, ਇਹ 5 ਰੱਖ ਲਿਆ ਆਪਾਂ। ਇਹ 5 ਆਪਾਂ ਬਿਲਕੁਲ ਨਹੀਂ ਬੁਣਾਂਗੇ। ਆਪਾਂ ਫੇਰ ਬੈਕ 'ਚ ਆਵਾਂਗੇ, ਇੱਧਰੋਂ ਇੱਥੇ ਬੈਕ ਕਰ ਲੈਣਾ ਆਪਾਂ ਨੇ। ਤੁਹਾਨੂੰ ਪਤਾ ਹੀ ਹੈ ਨਾ, ਬੈਕ ਕਰਕੇ ਇਹ ਕੁੰਡਾ ਪਹਿਲਾਂ ਆਪਾਂ ਖਾਲੀ ਜ਼ਰੂਰ ਲਾਉਣਾ, ਨਹੀਂ ਤਾਂ ਵਧਾਉਂਦੇ ਆ ਤਾਂ ਆਪਾਂ ਇਹ ਕੁੰਡਾ ਜਿਹਾ ਵੱਧ ਜਾਂਦਾ ਵਾ। ਇਹ ਆਪਣਾ ਆ ਜਾਊਗਾ ਜੀ ਮੂਹਰਲੀ ਉਂਗਲ ਵਾਲਾ ਸਾਈਡ ਆ ਗਿਆ ਅੰਗੂਠੇ ਦੇ ਨਾਲ। ਇਹਨੂੰ ਆਪਾਂ ਹੁਣ ਬੁਣ ਲੈਂਦੇ ਆ। ਦੇਖੋ, ਆਪਣੀ ਚੀਚੀ ਵਾਲੀ ਸਾਈਡ ਇੱਦਾਂ ਘਟਣ ਲੱਗ ਗਈ। ਇਹ ਆਪਣੀ ਚੀਚੀ ਵਾਲਾ ਸਾਈਡ ਵਾ, ਠੀਕ ਹੈ ਜੀ। ਉੱਪਰ ਜਾ ਕੇ ਤੁਹਾਨੂੰ ਫੇਰ ਦਿਖਾਉਂਦੇ ਹਾਂ। ਤੁਹਾਨੂੰ ਹੁਣ ਲਾਸਟ ਦੱਸਦੇ ਹਾਂ ਜੋ ਆਪਣਾ ਪੈਰ ਵੱਲੋਂ ਬੰਦ ਹੋਣੀ ਹੈ ਚੀਚੀ ਵੱਲੋਂ। ਆਪਾਂ ਚੀਚੀ ਤੋਂ ਲੈ ਕੇ ਤੱਕ ਬਣਾ ਲਈ। ਇਹ ਉੱਪਰ ਆਪਣੇ ਆ ਪੰਜਿਆਂ ਦੀ ਆ, ਆਪਾਂ ਨੂੰ ਇੱਕੇ ਸਿਲਾਈ 'ਚ ਬੰਦ ਕਰਾਂਗੇ। ਇਹ ਆਪਾਂ ਲਾ ਲਿਆ ਕੁੰਡਾ ਤੇ ਇੱਥੋਂ ਇਹ ਜੋ ਸਾਂਝਾ ਕੁੰਡਾ ਸੀ ਹੈ ਨਾ, ਸਾਂਝਾ ਕੁੰਡਾ ਆਪਾਂ ਲਾ ਕੇ ਤੁਸੀਂ ਦੇਖਦੇ ਜਾਣਾ, ਇਹ ਦੋਵਾਂ ਦਾ ਇੱਕ ਕਰ ਦਿਆਂਗੇ ਆਪਾਂ, ਠੀਕ ਹੈ ਜੀ। ਇਹ ਤੁਹਾਡੇ ਧਿਆਨ ਨਾਲ ਦੇਖਣ ਵਾਲੀ ਗੱਲ ਹੈ। ਦੋਵਾਂ ਦਾ ਇੱਕ ਕਰ ਦਿੱਤਾ ਲਾਸਟ। ਇਹਨੂੰ ਫੇਰ ਜੋ ਆਪਾਂ ਰੱਖਿਆ ਤਾਂ ਕੁੰਡਾ ਸਾਂਝਾ ਸੀ, ਉਹਨੂੰ ਆਪਾਂ ਇਹਦੇ ਉੱਪਰ ਦੀ ਇੱਦਾਂ ਕਰ ਦਿੱਤਾ। ਇਹ ਕੁੰਡਾ ਆਪਣਾ ਉੱਦਾਂ ਹੀ ਵੱਧਦਾ ਰਹੇਗਾ। ਮਗਰ ਦੀ ਆਪਾਂ ਕੁੰਡਾ ਕੱਢਿਆ ਇਹਨੂੰ। ਇਹ ਸਾਰੀ ਸਿਲਾਈ ਦੇ ਵਿੱਚ ਹੀ ਉੱਪਰਲੇ ਮੈਂ 4 ਜੋਟੇ ਰੱਖੇ ਨੇ ਜੀ, ਉੱਪਰ ਜਾ ਕੇ 4 ਜੋਟੇ ਰੱਖੇ ਨੇ, ਠੀਕ ਹੈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਉੱਪਰੋਂ ਬੰਦ ਕਰੋ, ਬੜੀ ਸੋਹਣੀ ਗਲਾਈ ਦੇ ਵਿੱਚ ਇਹ ਬੰਦ ਹੋਏਗਾ। ਇਹ ਨਹੀਂ ਹੋਏਗਾ ਕਿ ਗਲਾਈ ਆਏਗੀ ਨਹੀਂ, ਬਹੁਤ ਸੋਹਣੀ ਗਲਾਈ ਆਏਗੀ। ਤੇ ਫਿਰ ਇਹਦੇ ਵਿੱਚੋਂ ਤਿੱਖੀ ਜਿਹੀ ਬਣ ਜਾਂਦੀ ਚੁੰਝ ਜਿਹੀ, ਉਹ ਆਪਣੀ ਚੁੰਝ ਜਿਹੀ ਨਹੀਂ ਬਣੇਗੀ। ਬਾਕੀ ਤੁਹਾਨੂੰ ਜਦ ਮੈਂ ਪਾਵਾਂਗੀ ਤੇ ਦਿਖਾਵਾਂਗੀ ਤਾਂ ਤੁਹਾਨੂੰ ਸਾਰੀ ਸਮਝ ਪੈ ਜਾਏਗੀ ਜੀ। ਇਹ ਆਪਣਾ ਹੁਣ ਸਾਰਾ ਬੰਦ ਹੋ ਗਿਆ ਉੱਪਰੋਂ ਪੈਰ ਤੋਂ। ਇਹ ਇੱਕੇ ਸਿਲਾਈ 'ਚ ਹੀ ਬੰਦ ਕਰਨਾ ਆਪਾਂ।
ਇਹ ਲਓ ਜੀ, ਇਹ ਆਪਣਾ ਹੋ ਗਿਆ ਬੰਦ। ਹਮੇਸ਼ਾ ਬੰਦ ਤੁਸੀਂ ਕਰਨਾ ਤਾਂ ਉੱਪਰੋਂ ਤੁਹਾਡੀ ਮਰਜ਼ੀ ਹੈ ਸਿੱਧੇ ਪਾਸੇ, ਪਰ ਮੈਂ ਇਹਨੂੰ ਉਲਟੇ ਪਾਸੇ ਬੰਦ ਕਰਦੀ ਹੁੰਦੀ ਹਾਂ। ਤੁਹਾਡੀ ਆਪਣੀ ਇੱਛਾ ਜੀ, ਤੁਸੀਂ ਕਿਸ ਤਰੀਕੇ ਨਾਲ ਕਰਨਾ ਚਾਹੁੰਦੇ ਹੋ। ਇਹ ਆਪਣਾ ਇੱਕ ਕੁੰਡਾ ਹੀ ਰਹਿ ਗਿਆ ਇੱਥੇ। ਆਹ ਦੇਖੋ ਤੁਸੀਂ ਕਿੰਨੀ ਸੋਹਣੀ ਗਲਾਈ ਬਣ ਕੇ ਆਈ ਆ, ਤੁਸੀਂ ਦੇਖ ਲਓ ਆਪ ਹੀ ਕਿ ਨਹੀਂ ਪਤਾ ਲੱਗੇਗਾ ਤੁਹਾਨੂੰ। ਇਹ ਆਪਣਾ ਪੈਰ ਸਾਈਡ ਬਣ ਗਿਆ, ਜੋ ਆਪਣੀ ਪੈਰ ਚੀਚੀ ਵੱਲੋਂ ਸਾਈਡ ਆਉਂਦੀ ਹੈ, ਇੱਥੋਂ ਤੋਂ ਲੈ ਕੇ ਸਾਈਡ ਇੰਨੀ ਸ਼ੁਰੂ ਹੁੰਦੀ ਹੈ। ਇਹ ਆਪਣੀ ਦੇਖੋ ਬਿਲਕੁਲ ਗਲਾਈ ਬਣ ਗਈ ਹੈ ਉੱਪਰ। ਤੇ ਨਹੀਂ ਤਾਂ ਤੁਸੀਂ ਦੇਖਿਓ ਉੱਪਰੋਂ ਬੰਦ ਕਰਦੇ ਆ ਤਾਂ ਇੱਥੋਂ ਤਿੱਖਾਪਣ ਹੋ ਜਾਂਦਾ। ਇਹਦਾ ਇੱਥੇ ਤਿੱਖਾਪਣ ਨਹੀਂ ਆਇਆ। ਉੱਪਰਲੇ ਚਾਰ ਜੋਟੇ ਰੱਖ ਕੇ ਤੁਸੀਂ ਤਾਂ ਇਹਨੂੰ ਇੱਕ ਸਿਲਾਈ 'ਚ ਹੀ ਬੰਦ ਕਰਿਓ, ਤਾਂ ਕਿ ਫਿਰ ਤੁਹਾਡੀ ਇਹ ਗਲਾਈ ਬਣ ਕੇ ਬੜੀ ਸੋਹਣੀ ਆਏਗੀ। ਠੀਕ ਹੈ, ਹੁਣ ਆਪਣਾ ਰਹਿ ਗਿਆ ਜੀ ਅੰਗੂਠਾ ਬਣਨ ਵਾਲਾ। ਆਪਾਂ ਹੁਣ ਬਣਾਵਾਂਗੇ ਇਸ ਤੋਂ ਬਾਅਦ ਅੰਗੂਠਾ। ਤਾਂ ਲਓ ਜੀ, ਆਪਣਾ ਅੰਗੂਠਾ ਵੀ ਬਣ ਕੇ ਤਿਆਰ ਹੈ। ਤੇ ਆਪਾਂ ਹੁਣ ਇਹ ਅੰਗੂਠੇ ਦੀ ਲੰਬਾਈ ਜਦੋਂ ਬਣਾਉਣੇ ਆ ਨਾ, ਆਪਣੇ ਅੰਗੂਠੇ ਨਾਲੋਂ ਚਾਰ ਸਲਾਈਆਂ ਵੱਧ ਕਰ ਲਿਆ ਕਰੋ, ਕਿਉਂਕਿ ਵੱਧ ਕਰਨ ਦਾ ਮਤਲਬ ਇਹ ਹੁੰਦਾ ਕਿ ਸਲਾਈਆਂ ਤੁਸੀਂ ਗਿਣ ਲਓ ਕਿੰਨੀਆਂ ਪਾਈਆਂ ਨੇ, ਇਹ ਤੁਸੀਂ ਗਿਣ ਸਕਦੇ ਹੋ ਨਾ, ਬਾਅਦ 'ਚ ਬਣਾਉਣ ਵੇਲੇ ਕੋਈ ਨਾਪਣ ਦਾ ਲੋੜ ਨਹੀਂ ਪੈਂਦੀ ਗੀ। ਇਹਨੂੰ ਚਾਰ ਸਲਾਈਆਂ ਮੈਂ ਇਸ ਲਈ ਵੱਧ ਕਿਹਾ ਕਿ ਜਦੋਂ ਆਪਾਂ ਫਿਰ ਅੰਗੂਠਾ ਪਾਉਂਦੇ, ਇਹਨੂੰ ਸਿਆਵਾਂਗੇ ਨਾ, ਤੇ ਪਾਉਣ ਵੇਲੇ ਆਪਣਾ ਇਸ ਤਰ੍ਹਾਂ ਅੰਗੂਠੇ ਨੇ ਚੌੜਾ ਹੋ ਜਾਣਾ ਤੇ ਇਹਦੀ ਇਹ ਚੀਜ਼ ਫਿਰ ਘੱਟ ਜਾਣੀ ਹੈਗੀ। ਚਾਰ ਸਲਾਈਆਂ ਜੇ ਵੱਧ ਪੈ ਜਾਣਗੀਆਂ ਤਾਂ ਉਹ ਆਪਣਾ ਅੰਗੂਠਾ ਬਿਲਕੁਲ ਫਿੱਟ ਬੈਠੇਗਾ। ਆਪਾਂ ਇਹਨੂੰ ਹੁਣ ਬੰਦ ਕਰਾਂਗੇ, ਇਹਦਾ ਹਾਫ ਕਰਕੇ ਹਾਫ ਤੋਂ ਹੀ ਮੈਂ ਬੰਦ ਕਰਾਂਗੀ ਇਹਦੀ ਵੀ। ਜਿਸ ਤਰ੍ਹਾਂ ਇਹ ਗੋਲਾਈ ਆਈ ਹੈ ਨਾ ਇੱਧਰੋਂ ਆਪਣਾ ਚੀਚੀ ਵਾਲੀ, ਤੁਹਾਨੂੰ ਦਿਖਾਵਾਂ ਜੀ ਮੈਂ ਇਸ ਤਰ੍ਹਾਂ, ਤਾਂ ਇਹ ਇਸ ਤਰ੍ਹਾਂ ਹੀ ਗੋਲਾਈ ਆਪਣੀ ਉਹਦੀ ਆਏਗੀ ਫਿਰ, ਤੇ ਬਹੁਤ ਹੀ ਸੋਹਣਾ ਲੱਗੇਗਾ ਬਣਿਆ ਹੋਇਆ। ਤੇ ਤੁਹਾਨੂੰ ਫਿਰ ਅੱਗੇ ਦਿਖਾਵਾਂਗੇ ਆਪਾਂ ਜਦੋਂ ਬਣ ਗਿਆ ਸਾਰਾ। ਇਸ ਤੋਂ ਬਾਅਦ ਸਿਲਾਈ ਕਰਕੇ ਜ਼ਰੂਰ ਦਿਖਾਵਾਂਗੇ। ਆਪਣੀ ਜਰਾਬ ਬਣ ਕੇ ਤਿਆਰ ਹੋ ਗਈ ਹੈ ਤੇ ਆਪਾਂ ਇਹਨੂੰ ਸਿਲਾਈ ਕਰਦੇ ਹਾਂ। ਦੇਖੋ ਤੁਸੀਂ, ਇਹ ਜਿਹੜੀਆਂ ਆਪਾਂ ਸਲਾਈਆਂ ਪਾਈਆਂ, ਵੱਟਾਂ ਬਣਾਈਆਂ, ਇਹਨਾਂ ਦੀ ਮੂੰਹ ਜਿੱਧਰੋਂ ਪਾਉਣ ਲੱਗੇ ਆ, ਇਹ ਆਪਣੇ ਉੱਪਰ ਨੂੰ ਹੋਣਗੇ ਜਿੱਥੋਂ ਦੀ ਆਪਾਂ ਪੈਰ ਪਾਉਣਾ। ਜਿਹੜੀ ਸਾਈਡ ਦੀ ਆਪਾਂ ਲੰਬਾਈ ਰੱਖੀ ਸੀ 30 ਜੋਟੇ ਪਾ ਕੇ, ਉਹ ਇਹ ਚੀਜ਼ ਆਏਗੀ, ਉਹ ਇੰਨੀ ਲੰਬੀ ਰਹਿ ਜਾਏਗੀ। ਅਗਰ ਤੁਸੀਂ ਜ਼ਿਆਦਾ ਲੰਬੀ ਬਣਾਉਣੀ ਆ ਤਾਂ ਤੁਸੀਂ ਇੱਥੇ ਜ਼ਿਆਦਾ ਜੋੜ ਪਾ ਸਕਦੇ ਹੋ ਤੇ ਇਹ ਇੰਨੀ ਉੱਚੀ ਹੋਰ ਹੋ ਜਾਏਗੀ। ਆਪਾਂ ਹੁਣ ਇਹਨੂੰ ਸਿਲਾਈ ਕਰਦੇ ਹਾਂ। ਇਹ ਆਪਣਾ ਆਏਗਾ ਪਿਛਲਾ ਪਾਸਾ ਅੱਡੀ ਵਾਲਾ ਜੀ। ਆਪਾਂ ਇਹਨੂੰ ਸਿਲਾਈ ਕਰਦੇ ਹਾਂ, ਫਿਰ ਤੁਹਾਨੂੰ ਅੱਗੇ ਦੱਸਦੇ ਹਾਂ ਕਿ ਕਿਸ ਤਰ੍ਹਾਂ ਦੀ ਬਣੇਗੀ। ਆਪਾਂ ਦੇਖੋ ਬੈਕ ਸਾਈਡ ਸੀ ਲਈ ਆ, ਬੈਕ ਸਾਈਡ ਇੱਦਾਂ ਬਣ ਜਾਂਦੀ ਹੈ। ਠੀਕ ਹੈ ਜੀ, ਆਪਣੇ ਬਾਹਰਲੇ ਪਾਸੇ ਇੱਦਾਂ ਬਣੇਗੀ ਬੈਕ ਸਾਈਡ ਆਪਣੀ, ਜੋ ਬਾਹਰ ਦਿਖਾਈ ਦੇਵੇਗੀ। ਠੀਕ ਹੈ, ਹੁਣ ਆਪਾਂ ਇਹ ਬੈਕ ਸਾਈਡ ਕਰ ਦਿੱਤੀ, ਆਪਣੀ ਅੱਡੀ ਵਾਲਾ ਪਾਸਾ ਇਹ ਉੱਪਰ ਰਹਿ ਜਾਏਗਾ ਜੀ ਮੂੰਹ ਜਿੱਥੋਂ ਦੀ ਆਪਾਂ ਪੈਰ ਪਾਉਣਾ। ਹੁਣ ਆਪਾਂ ਸਾਰੀ ਸਿਲਾਈ ਇੱਧਰ ਕਰਾਂਗੇ। ਸਿਲਾਈ ਹੋਣ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਫਿਰ ਆਪਣੀ ਕਿ ਜਰਾਬ ਕਿਸ ਤਰ੍ਹਾਂ ਦੀ ਬਣੀ ਆ। ਆਪਾਂ ਬਣਾਈਆਂ ਜੀ ਦੋ ਤਰ੍ਹਾਂ ਦੀ ਜਰਾਬਾਂ, ਡਿਜ਼ਾਈਨ ਸੇਮ ਹੀ ਇੱਕ ਕੀਤਾ ਸੀਗਾ ਇਹਦਾ, ਮੈਂ ਤੁਹਾਨੂੰ ਦਿਖਾਉਣ ਲੱਗੀ ਆ।
ਕਿ ਆਪਾਂ ਇੱਕ ਦੇਖੋ ਗੂਠਾ ਬਣਾਇਆ, ਗੂਠਾ ਬਿਲਕੁਲ ਆਪਾਂ ਪਤਲਾ ਵਾ, 5 ਜੋਟਿਆਂ ਦਾ ਗੂਠਾ ਬਣਾਇਆ ਸੀਗਾ। ਜਦੋਂ ਆਪਾਂ ਇਹਦੇ ਵਿੱਚ ਗੂਠਾ ਪਾਵਾਂਗੇ ਨਾ, ਪੈਰ ਦਾ ਆਟੋਮੈਟਿਕ ਜਰਾਬ ਖੁੱਲ੍ਹੇਗੀ। ਪਹਿਲਾਂ ਆਪਾਂ ਜ਼ਿਆਦਾ ਰੱਖਦੇ ਹਾਂ ਤਾਂ ਫਿਰ ਇਹ ਆਪਣੀ ਜਰਾਬ ਬਹੁਤ ਹੀ ਜ਼ਿਆਦਾ ਭੱਦੀ ਜਿਹੀ ਲੱਗਦੀ ਹੈਗੀ, ਠੀਕ ਹੈ ਜੀ। ਅਤੇ ਇਹ ਬਣਾਏ ਸੀ ਆਪਾਂ ਉੱਪਰ ਵਾਲਾ ਹਿੱਸਾ, ਆਹ ਦੇਖੋ ਪਹਿਲਾਂ ਜੋ ਆਪਾਂ ਬਣਾਇਆ ਸਾਈਡ 'ਤੇ, ਜੋ ਆਪਣੇ ਅੱਡੀ ਤੱਕ ਹੀ ਆਉਣਾ ਵਾ। ਅਤੇ ਤੁਸੀਂ ਇਹਨੂੰ 35 ਜੋੜ ਰੱਖਣੇ ਆ ਤਾਂ ਤੁਸੀਂ 35 ਜੋਟੇ ਰੱਖ ਸਕਦੇ ਹੋ। ਇਹ ਚੀਜ਼ ਆਪਣੀ ਜੋ ਪੈਰ ਦੀ ਆ, ਇਹ ਲੰਬੀ ਰਹਿ ਜਾਏਗੀ, ਠੀਕ ਹੈ, ਕਾਫੀ ਲੱਤ ਢੱਕੀ ਜਾਂਦੀ ਆ। ਅਤੇ ਇਹ ਆਪਾਂ ਬਣਾਏ ਸੀ 4 ਲਾਈਨਾਂ, ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ, 1, 2, 3 ਤੇ 4, ਠੀਕ ਹੈ। ਇਹਦੇ ਬਣਾਏ ਸੀ ਆਪਾਂ ਇੱਥੇ ਮੂਹਰੇ 4 ਜੋੜ ਰੱਖ ਕੇ ਇਸ ਤਰ੍ਹਾਂ ਪੁੱਠੇ ਪੁੱਠੇ ਦੀਆਂ ਸਿਲਾਈਆਂ ਕੀਤੀਆਂ ਸੀ, ਹਰ ਸਿਲਾਈ ਇੱਕ ਕਲਰ ਦੀ ਪੁੱਠੀ, ਅਤੇ ਇੱਧਰ ਆਪਾਂ ਇਸ ਤਰ੍ਹਾਂ ਬਣਾ ਲਿਆ ਸੀਗਾ। ਇੱਕ ਇਹ ਚੀਜ਼ ਬਣਾਈ ਆ, ਇੱਕ ਇਸੇ ਕਲਰ 'ਚ ਇਹੀ ਚੀਜ਼ ਮੈਂ ਤੁਹਾਨੂੰ ਦਿਖਾਉਣੀ ਆ। ਉਹਦੀ ਆਪਾਂ ਪੁੱਠੀਆਂ ਸਿਲਾਈਆਂ ਨਹੀਂ ਪਾਈਆਂ। ਜੋ ਤੁਸੀਂ ਪੁੱਠੀਆਂ ਨਹੀਂ ਪਾਉਣੀਆਂ ਚਾਹੁੰਦੇ ਤਾਂ ਉਹ ਇਸ ਤਰ੍ਹਾਂ ਬਣ ਕੇ ਤਿਆਰ ਹੋ ਜਾਂਦੀ ਹੈ ਉੱਪਰੋਂ। ਸੇਮ ਹੈ ਤਾਂ ਜਰਾਬ ਉਹੀ ਚੀਜ਼ ਬਣਾਈ ਆਪਾਂ ਨੇ, ਪਰ ਸਿਰਫ ਇਹ ਚੀਜ਼ 'ਤੇ ਇੱਥੇ ਆਪਾਂ ਚੇਂਜ ਕੀਤੀ ਹੈਗੀ। ਅਤੇ ਤੁਸੀਂ ਵੀ ਕਿਸ ਤਰੀਕੇ ਨਾਲ ਬਣਾਉਣੀ ਆ ਅਤੇ ਤੁਸੀਂ ਵੀ ਇਸ ਤਰੀਕੇ ਨਾਲ ਜਰਾਬਾਂ ਬਣਾ ਸਕਦੇ ਹੋ ਆਪਣੀਆਂ। ਪਰ ਆਹ ਚੀਜ਼ਾਂ ਲੰਬੀਆਂ ਰੱਖਣੀਆਂ ਤਾਂ ਤੁਸੀਂ ਜ਼ਿਆਦਾ ਪੈਰ, ਜ਼ਿਆਦਾ ਲੱਤ ਢੱਕਣ ਲਈ ਤਾਂ ਇਹ ਚੀਜ਼ਾਂ ਆਪਣੀਆਂ ਬੈਕ ਸਾਈਡ 'ਤੇ, ਇਹ ਉਹ ਚੀਜ਼ ਆ ਜਿਹੜੀ ਆਪਾਂ ਕੁੰਡੇ ਪਾਏ ਹੁੰਦੇ ਨੇ ਜੀ। ਅਤੇ ਆਪਣੀ ਜਰਾਬ ਬਣ ਕੇ ਬਿਲਕੁਲ ਰੈਡੀ ਆ। ਅਤੇ ਇਹਦੇ ਉੱਪਰ ਤੁਸੀਂ ਕਰੋਸ਼ੀਏ ਦੇ ਨਾਲ ਕੁਛ ਕਰਨਾ ਚਾਹੁੰਦੇ ਹੋ ਵੀ ਇਹ ਟਾਈਟ ਰਹੇ, ਇਹ ਲੂਜ਼ ਜ਼ਰੂਰ ਹੋਏਗਾ, ਉੱਪਰੋਂ ਪੈਰ ਪਾਉਂਦੇ ਆਪਾਂ, ਪਰ ਜ਼ਿਆਦਾ ਫਿਰ ਟਾਈਟ ਹੋਏਗਾ ਕਰੋਸ਼ੀਏ ਨਾਲ ਕਰਨ ਦਾ ਪਹਿਲਾਂ ਸੀ, ਅਤੇ ਫਿਰ ਆਪਾਂ ਸੋਚਿਆ ਕਿ ਨਹੀਂ, ਇਹ ਚੀਜ਼ ਮੁੜ ਕੇ ਪੈਣ ਦੇ ਵਿੱਚ ਪ੍ਰੋਬਲਮ ਆਏਗੀ। ਤੁਸੀਂ ਜ਼ਰੂਰ ਦੱਸਣਾ ਕਿ ਮੇਰੇ ਬਣੀਆਂ ਹੋਈਆਂ ਜਰਾਬਾਂ ਤੁਹਾਨੂੰ ਕਿਸ ਤਰ੍ਹਾਂ ਲੱਗੀਆਂ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਅਤੇ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਦੋਨੇ ਜੋੜੇ ਆਪਾਂ ਇਹ ਬਣਾਏ ਨੇ ਅਤੇ ਵੱਖ-ਵੱਖ ਕਰਕੇ ਹੀ ਬਣਾਏ ਨੇ। ਤੁਹਾਨੂੰ ਜੋ ਚੰਗੀ ਲੱਗੀ ਤੁਸੀਂ ਬਣਾ ਸਕਦੇ ਹੋ। ਧੰਨਵਾਦ। ਦੇਖੋ ਜੀ, ਆਪਣੀ ਬੂਟ ਸੌਕਸ ਬਣੀ ਹੈ। ਦੇਖੋ ਇੱਧਰ ਉੱਪਰ ਲੰਬੀਆਂ ਬੂਟਾਂ ਦੀ ਤਰ੍ਹਾਂ ਹੋ ਗਈਆਂ ਹਨਾ। ਅਤੇ ਤੁਸੀਂ ਕਿਸ ਤਰੀਕੇ ਨਾਲ ਬਣਾਉਣੀ ਹੈ, ਤੁਸੀਂ ਉਸ ਤਰੀਕੇ ਨਾਲ ਹੀ ਬਣਾ ਸਕਦੇ ਹੋ।